ਫਿਰੋਜ਼ਪੁਰ ਦੇ ਅਕਾਲੀ ਸਰਪੰਚ ਵੱਲੋਂ ਦੋ ਵਿਅਕਤੀਆਂ ਨੂੰ ਬੇਰਹਿਮੀ ਨਾਲ ਕੁੱਟਣ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਹੈ, ਜਿਸ ਵਿੱਚ ਪਿੰਡ ਰੱਤਾਖੇੜਾ ਦੇ ਅਕਾਲੀ ਸਰਪੰਚ ਸਮੇਤ ਕੁਝ ਲੋਕ ਦੋ ਵਿਅਕਤੀਆਂ ਦੀ ਕੁੱਟਮਾਰ ਕਰਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਦੋਵਾਂ ਵਿਅਕਤੀਆਂ ਨੂੰ ਠੱਗ ਵੀ ਕਿਹਾ ਜਾ ਰਿਹਾ ਹੈ।
ਆਹ ਬੰਦੇ ਬਈ ਠੱਗੀਆਂ ਮਾਰਦੇ ਆ, ਕੁੜੀਆਂ ਡਾਂਸਰਾਂ ਲਿਆ ਕੇ ਵੇਚਦੇ ਆ ਲੋਕਾਂ ਦੀਆਂ। ਆਹ ਵੇਖ ਲਓ ਧਿਆਨ ਨਾਲ, ਇਧਰ ਮੂੰਹ ਚੱਕ ਤਾਂ ਨੂੰ।
ਚੋਰ ਚੋਰ ਠੱਗ ਗਏ ਫਿਰੋਜ਼ਪੁਰ ਸ਼ਹਿਰ ਤੋਂ। ਇਹਨਾਂ ਨੇ ਕੁੜੀ ਲਿਆ ਕੇ ਡਾਂਸਰ ਧੋਖਾ ਕੀਤਾ ਸਾਡੇ ਨਾਲ।
ਤਾਂ ਨੂੰ ਚੱਕ, ਤਾਂ ਨੂੰ ਚੱਕ ਵੇ।
ਪੈਂਤੀ ਹਜ਼ਾਰ ਦੀਆਂ ਟੂਮਾਂ ਲੈ ਗਈ ਆ ਇਹ ਕੁੜੀ। ਇਹਨਾਂ ਨੇ ਉਸ ਤੋਂ ਬਾਅਦ ਗਾਂਹ ਵੇਚਤੀ ਆ ਕੁੜੀ। ਇਹ ਧੋਖੇਬਾਜ਼ ਆ। ਪਿੰਡ ਦੱਸ ਕਿਹੜਾ ਤੇਰਾ ਪਿੰਡ, ਕਿਹੜਾ ਪਿੰਡ ਦੱਸ ਪਿੰਡ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਦੋਵੇਂ ਵਿਅਕਤੀ ਪੁਲਿਸ ਕੋਲ ਪਹੁੰਚੇ, ਜਿੱਥੇ ਉਹਨਾਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਦਰਅਸਲ ਦੋਵਾਂ ਵਿਅਕਤੀਆਂ ਨੇ ਇੱਕ ਨੌਜਵਾਨ ਦਾ ਵਿਆਹ ਕਰਵਾਇਆ ਸੀ, ਜੋ ਵਿਆਹ ਤੋਂ ਇੱਕ ਦਿਨ ਬਾਅਦ ਹੀ ਲੜਕੀ ਭੱਜ ਗਈ ਸੀ। ਸਰਪੰਚ ਨੂੰ ਸ਼ੱਕ ਸੀ ਕਿ ਦੋਵਾਂ ਨੇ ਇਹ ਗਲਤ ਰਿਸ਼ਤਾ ਕਰਵਾਇਆ ਹੈ।
ਸਾਡੇ ਨਾਲ ਇਹ ਅਸੀਂ ਇੱਕ ਰਿਸ਼ਤਾ ਕਰਾਇਆ ਸੀ ਭਾਈਚਾਰੇ 'ਚ ਹੀ ਆਪਦਾ, ਠੀਕ ਹੈ ਜੀ। ਉਹ ਕੁੜੀ ਕੁਛ ਦੇ ਦਿਨ ਛੱਡ ਕੇ ਚਲੀ ਗਈ, ਤੋ ਸਾਡੇ ਤੇ ਇਹ ਜੋ ਕਦਮ ਚੱਕਿਆ ਇਹ ਇਹ ਸਰਪੰਚ ਨੇ ਚੱਕਿਆ ਜੀ, ਮੱਖਣ ਸਿੰਘ ਅਕਾਲੀ ਦਲ ਨੇ ਜੀ ਕਦਮ ਚੱਕਿਆ। ਸਾਨੂੰ ਤਲਵੰਡੀ ਚੌਂਕ ਤੋਂ ਨੇ ਟੈਪ ਕਰਕੇ ਨਾ ਜੀ ਬੰਨ੍ਹ ਕੇ ਸਾਨੂੰ ਗੱਡੀ 'ਚ ਸੁੱਟ ਲਿਆ ਜੀ ਤੇ ਘਰੇ ਲੈ ਗਿਆ ਜੀ। ਘਰੇ ਲਿਜਾ ਕੇ ਸਾਡੀ ਕੁੱਟਮਾਰ ਕੀਤੀ।
ਰਿਸ਼ਤਾ ਕਰਾਇਆ ਸੀ ਕਿਸੇ ਭਾਈਚਾਰੇ 'ਚ। ਉਹ ਕਿਤੇ ਕੁੜੀ ਤੋਂ ਸਵੇਰੇ ਉਹਦੇ ਕਿਤੇ ਮਾਂ ਬਿਮਾਰ ਹੋ ਗਈ ਤੇ ਉਹ ਕਿਤੇ ਚਲੇ ਗਈ
ਹਫ਼ਤੇ ਬਾਅਦ ਚਲੇ ਗਏ ਜੀ।
ਤੇ ਬਸ ਉਹ ਉਹਨਾਂ ਸੋਚਿਆ ਵੀ ਇਹ ਕਿਤੇ ਗਲਤ ਰਿਸ਼ਤਾ ਕਰਾਤਾ ਇਹਨਾਂ ਦੇ ਬਸ।
ਉਧਰ ਪੁਲਿਸ ਨੇ ਕੁੱਟਮਾਰ ਦੇ ਸ਼ਿਕਾਰ ਹੋਏ ਵਿਅਕਤੀਆਂ ਨੂੰ ਹੀ ਗਲਤ ਦੱਸਦਿਆਂ ਜਾਂਚ ਕੀਤੇ ਜਾਣ ਦੀ ਗੱਲ ਆਖੀ ਹੈ।
ਫਰੀਦਕੋਟ ਦੀ ਲੜਕੀ ਸੀਗੀ, ਵਿਆਹ ਕੇ ਲੈ ਆਏ ਰ- ਰੱਤੇ ਖੇੜੇ ਵਾਲੇ। ਉਹ ਲੜਕੀ ਸਿਰਫ ਇੱਕ ਰਾਤ ਹੀ ਰਹੀ ਆ ਤੇ ਫਿਰ ਉਹਨਾਂ ਨੂੰ ਮੁੰਡੇ ਕੁੜੀ ਨੂੰ ਇਹਨਾਂ ਨੇ ਮੁਦਕੀ ਬੁਲਾ ਲਿਆ, ਜਿਹੜਾ ਅਰਜਨ ਸਿੰਘ ਹੈ ਮਦਈ ਇਸ ਮੁਕੱਦਮੇ ਦਾ। ਉੱਥੋਂ ਉਹਨਾਂ ਨੇ ਕੁੜੀ ਨੂੰ ਉੱਥੋਂ ਲੈ ਕੇ ਖੋਹ ਕੇ, ਮਤਲਬ ਇੱਕ ਕਿਸਮ ਦਾ ਧੋਖਾ ਹੀ ਸੀਗਾ। ਇੱਕ ਮੌਕੇ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੋਈ ਆ, ਉਹਦੇ ਵਿੱਚ ਉਹ ਵੇਖਿਆ ਵੀ ਉਹ ਸਰਪੰਚ ਮੱਖਣ ਸਿੰਘ ਤੇ ਕੁਝ ਹੋਰ ਬੰਦੇ ਉਹ ਮੁੰਡੇ ਨੂੰ ਢਾਹ ਕੇ ਕੁੱਟਣ ਰਹੇ। ਉਹਦੇ ਸਬੰਧ 'ਚ ਹੁਣ ਮੁਕੱਦਮਾ ਨੰਬਰ ਇੱਕ ਸੌ ਬਵੰਜਾ ਬਾਈ ਸੱਤ ਨੂੰ ਦਰਜ ਕੀਤਾ ਤੇ ਉਹਦੀ ਤਫਤੀਸ਼ ਜਿਹੜੀ ਆ ਏਐਸਆਈ ਪਾਲ ਸਿੰਘ ਥਾਣਾ ਤਲਵੰਡੀ ਭਾਈ ਕਰ ਰਿਹਾ।
ਹੁਣ ਸਵਾਲ ਇਹ ਉੱਠਦਾ ਹੈ ਕਿ ਗਲਤੀ ਦੀ ਸਜ਼ਾ ਕਾਨੂੰਨ ਮੁਤਾਬਕ ਹੋਣੀ ਚਾਹੀਦੀ ਸੀ, ਕਾਨੂੰਨ ਨੂੰ ਹੱਥ 'ਚ ਲੈਣਾ ਕਿੱਥੋਂ ਤੱਕ ਸਹੀ ਹੈ? ਫਿਰੋਜ਼ਪੁਰ ਤੋਂ ਬਿਊਰੋ ਰਿਪੋਰਟ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.